ਕੀ ਕੀਤਾ ਗਿਆ ਜੀ?
ਜੈ ਹਿੰਦ ਜੀ, ਸਤਿ ਸ਼੍ਰੀ ਅਕਾਲ। ਇਹ ਸ਼ਹਿਰ ਨੂੰ ਜਿਹੜਾ ਜ਼ਿਆਦਾ ਭੀੜ ਭੜੱਕੇ ਵਾਲਾ ਇਲਾਕਾ ਹੈ, ਸਿਟੀ ਏਰੀਆ, ਇਹਨੂੰ ਸਾਫ਼ ਸੁਥਰਾ ਰੱਖਣ ਲਈ, ਆਵਾਜਾਈ ਵਿੱਚ ਵਿਘਨ ਨਾ ਪਏ, ਇਸ ਇਲਾਕੇ ਨੂੰ ਵਨ ਵੇ ਕਰ ਦਿੱਤਾ ਗਿਆ ਜੀ। ਹਸਨੀ ਪੁਲ ਤੋਂ ਲੈ ਕੇ ਆਉਣਗੇ ਇੱਧਰੋਂ ਦੀ ਤੇ ਜਾਣਗੇ ਆ ਜਿਹੜਾ ਹਜ਼ਾਰੀ ਪਾਨਾਂ ਵਾਲਾ, ਇੱਥੋਂ ਜਿਹੜਾ ਸੱਤ ਕਰਤਾਰੀਆਂ ਦੇ ਨਾਲ ਰਸਤਾ ਨਿਕਲਦਾ ਹੈ, ਇਹ ਆਊਟ ਸਾਰੇ ਉੱਧਰ ਨੂੰ ਹੋਣਗੇ ਜੀ।
ਕਿੰਨੇ ਕੁ ਨਜਾਇਜ਼ ਕਬਜ਼ੇ ਹਟਾਏ ਗਏ?
ਨਜਾਇਜ਼ ਸਾਰੇ ਸ਼ਹਿਰ ਦੇ ਹਟਾਏ ਗਏ ਨੇ ਸਾਰਿਆਂ ਨੇ ਤਕਰੀਬਨ, ਵਿੱਚ ਕੋਈ 25% ਕੁ ਸਿਆਣੇ ਲੋਕ ਨੇ ਜਿਨ੍ਹਾਂ ਨੇ ਨਹੀਂ ਕੀਤਾ ਕੁਝ, ਬਾਕੀ ਸਾਰਿਆਂ ਨੂੰ ਆਦਤ ਬਣ ਗਈ ਹੈ ਪਿਛਲੇ ਸਮੇਂ ਤੋਂ। ਹੁਣ ਗੁਰੂ ਸਾਹਿਬ ਦੀ ਕਿਰਪਾ ਚਾਹੀਦੀ ਵੀ ਇਹਨੂੰ ਹਟਾ ਦਿਆਂਗੇ ਜੀ।
ਤੇ ਚਲਾਨ ਕਿੰਨੇ ਕੁ ਕੀਤੇ ਗਏ?
ਚਲਾਨ ਇੱਥੇ 30 35 ਕੀਤੇ ਗਏ ਨੇ।
ਕਿਹੜੇ ਕਿਹੜੇ ਵਾਹਨਾਂ ਦੇ ਚਲਾਨ ਕੀਤੇ ਗਏ?
ਇਹ ਜ਼ਿਆਦਾ ਟੂ ਵੀਲਰ ਦੇ ਨੇ ਕੀਤੇ ਜੀ ਇੱਥੇ।
ਕਿਉਂ, ਕੀ ਕਾਰਨ ਸੀ ਇਹਨਾਂ ਦੇ?
ਕਾਰਨ ਇਹ ਵੀ ਰੋਂਗ ਪਾਰਕਿੰਗ ਹੈ, ਸਾਰੇ ਸ਼ਹਿਰ ਮੰਨ ਲੈਂਦੇ ਨੇ। ਪਿਛਲੇ ਲਗਾਤਾਰ ਕਈ ਦਿਨਾਂ ਤੋਂ ਮਾਨਯੋਗ ਕਪਤਾਨ ਸਾਹਿਬ ਦਾ ਹੁਕਮ ਹੈ ਵੀ ਸਿਟੀ ਏਰੀਆ 'ਚ ਸ਼ਿਕਾਇਤਾਂ ਹੁੰਦੀਆਂ ਤੇ ਇਹਨੂੰ ਸਹੀ ਤਰੀਕੇ ਨਾਲ ਚਾਲੂ ਕਰਾਓ, ਤੇ ਇਸ ਗੱਲ ਨੂੰ ਲੈ ਕੇ ਲਗਾਤਾਰ ਇਹ ਚੱਲ ਰਿਹਾ ਜੀ।
ਇਹ ਮੁਹਿੰਮ ਜਦੋਂ ਤੁਸੀਂ ਚਲੇ ਜਾਂਦੇ ਹੋ ਇੱਥੋਂ, ਦੁਬਾਰਾ ਫਿਰ ਕੁਝ ਲੋਕ ਉਸੇ ਥਾਂ ਤੇ ਹੀ ਆਪਣਾ ਵਾਹਨ ਲਾ ਲੈਂਦੇ ਆ ਜਾਂ ਉਸੇ ਥਾਂ ਤੇ ਆਪਣਾ ਸਮਾਨ ਲਾ ਲੈਂਦੇ ਆ।
ਇਹਨਾਂ ਲੋਕਾਂ ਨੂੰ ਮੇਰੀ ਅਪੀਲ ਹੈ ਵੀ ਵੇਖੋ, ਖਾਣੇ ਤੇ ਦੋ ਫੁਲਕੇ ਨੇ ਤੇ ਨਾ ਇਸ ਤਰ੍ਹਾਂ ਕਰੋ, ਲੋਕਾਂ ਦੀਆਂ ਨਜ਼ਰਾਂ 'ਚ ਨਹੀਂ ਆਉਣਾ ਚਾਹੀਦਾ। ਸਾਡਾ ਕੰਮ ਇਹਨਾਂ ਨੂੰ ਰੋਕਣਾ, ਇਹਨਾਂ ਦੀਆਂ ਆਦਤਾਂ ਬਣੀਆਂ ਨੇ ਵੀ ਆਪਾਂ ਨਹੀਂ ਰੁਕਣਾ, ਤੇ ਰੱਬ ਦੀ ਕਿਰਪਾ ਚਾਹੀਦੀ, ਮੈਂ ਰੋਕ ਕੇ ਰੱਖਾਂਗੇ ਜੀ। ਹੁਣ ਇਹ ਕੰਮ ਨਹੀਂ ਹੋਏਗਾ ਇਹੋ ਜਿਹਾ।
ਧੰਨਵਾਦ।
ਕਦੋਂ ਦੀ ਤੇਰੇ ਨਾਲ ਭਕਾਈ ਕਰਦੇ ਆ, ਵਿਚਾਰੇ ਗਨਮੈਨ ਕੋਈ ਫੜੇ ਜੁੜੇ ਆ, ਇਹ ਨੰਬਰ ਕਿੱਦਾਂ ਲਿਖਿਆ ਵਾ? ਦੋ ਅੱਖਰਾਂ ਇਹ ਨੰਬਰ।
ਚੱਲ ਜਾ, ਉਹਨੂੰ ਕਹ ਜਾ।
ਆ ਦੋ ਅੱਖਰਾਂ ਨੰਬਰ ਲਿਖਿਆ।
ਹੁਣ ਦਓ ਸਾਨੂੰ, ਕੋਈ ਇਹਦਾ ਕੋਈ ਡਾਕੂਮੈਂਟ ਦਓਗੇ, ਫੇਰ ਤੁਹਾਡੀ ਗਲਤੀ ਹੋਏਗੀ।
ਇਹ ਜੱਬੂ।
ਮੈਂ ਸਵੇਰੇ ਆਉਣਾ ਤੇ ਮੈਂ ਪਿੱਛੇ ਕਰਕੇ ਲਾਉਣਾ।
ਬਹੁਤ ਬਹੁਤ ਵਧੀਆ ਗੱਲ ਹੈ, ਜੇ ਤੁਸੀਂ ਸਾਡਾ ਸਾਥ ਦਿਓਗੇ ਨਾ, ਤੇ ਸਾਰੀ ਦੁਨੀਆ ਤੁਹਾਡੇ ਨਾਲ
ਸਾਥ ਦਿਆਂਗਾ ਮੈਂ। ਮੈਂ ਸਾਥ ਤੁਹਾਡਾ ਦਿਆਂਗਾ।
ਧੰਨਵਾਦ।
ਇੱਧਰ ਬੋਲਦੇ ਜੀ।
ਆ ਇੱਥੋਂ ਆ ਕਰੋ ਚਲਾਨ ਇਹਨਾਂ ਦੇ।
ਚੱਲ ਜੀ।
ਰੋਜ਼ਾਨਾ ਕਿਹਾ ਜਾਂਦਾ ਵਾ ਕਿ ਆਪਣਾ ਸਮਾਨ ਓਨਾ ਕੁ ਲਾਇਆ ਕਰੋ ਜਿੰਨਾ ਕੁ ਤੁਹਾਨੂੰ ਲੋੜ ਆ। ਆਵਾਜਾਈ 'ਚ ਵਿਘਨ ਪੈਂਦਾ ਵਾ। ਅੱਜ ਜਿਹੜਾ ਤੁਹਾਡਾ ਗਾਹਕ ਹੁੰਦਾ ਵਾ, ਉਹ ਵਹੀਕਲ ਆਪਣਾ ਕਿੱਥੇ ਪਾਰਕ ਕਰੇ? ਪਹਿਲਾਂ ਗਾਹਕ ਦਾ ਵਹੀਕਲ ਪਾਰਕ ਕਰਾਇਆ ਕਰੋ ਤੇ ਓਨਾ ਕੁ ਸਮਾਨ ਲਓ ਜਿੰਨਾ ਕੁ ਤੁਹਾਨੂੰ ਲੋੜ ਆ। ਜੇ ਲੋੜ ਤੋਂ ਵੱਧ ਲਾਓਗੇ ਤੇ ਇਹ ਵੀ ਜ਼ਬਤ ਕੀਤਾ ਜਾਏਗਾ। ਦੁਬਾਰਾ ਫੇਰ ਤੁਹਾਨੂੰ ਕਹਿਣਾ ਵੀ ਹਰ ਰੋਜ਼ ਤਰ੍ਹਾਂ ਰਿਪੀਟ ਹੁੰਦਾ ਵਾ ਕਿ ਬਾਹੋ ਗਵਰਨਮੈਂਟ ਸਾਹਿਬ ਨੂੰ ਤੇ ਜਿਹੜਾ ਨਜਾਇਜ਼ ਕਬਜ਼ੇ ਆ, ਬਿਲਕੁਲ ਓਨਾ ਕੁ ਹਿਸਾਬ ਰੱਖਿਆ ਕਰੋ ਜਿੰਨਾ ਕੁ ਤੁਹਾਨੂੰ ਲੋੜ ਆ। ਲੋੜ ਮੁਤਾਬਕ ਸਮਾਨ ਲਓ, ਲੋੜ ਤੋਂ ਵੱਧ ਨਾ ਲਾਇਆ ਕਰੋ।
ਇਹ ਉਧਰੋਂ ਦੀ ਆਉਣਾ, ਇਧਰੋਂ ਦੀ ਕਿਸੇ ਨੇ ਵਾਪਸ ਨਹੀਂ ਆਉਣਾ। ਜਾਣਾ ਇਧਰੋਂ ਦੀ, ਸਿੱਧੇ ਲੰਘ ਕੇ ਉੱਤੋਂ ਦੀ। ਚਲੋ ਮੋੜੋ।
ਪਿੱਛੇ ਨੂੰ ਮੋੜੋ, ਪਿੱਛੇ ਨੂੰ, ਪਿੱਛੇ ਪਿੱਛੇ ਜਾਣਾ, ਉਧਰ ਜਾਣਾ, ਉਧਰ ਨੂੰ, ਇੱਧਰ ਆਉਣਾ ਹੀ ਇਕੱਲਾ, ਇੱਧਰ ਨੂੰ ਜਾਣਗੇ ਪਿੱਛੋਂ ਨੂੰ।